ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਜਿਉਣਾ, ਤੁਸੀਂ ਦੇਖ ਰਹੇ ਹੋ ਦਾ happiest couple. Happiest couple ਦਾ ਜਿਉਣਾ ਆਪਣੀ ਮੰਮੀ ਦੇ ਨਾਲ ਇੱਥੇ ਬੈਠ ਕੇ ਚੁੱਲ੍ਹੇ ਦੇ ਓਹਲੇ ਅੱਗ ਸੇਕਦਾ ਹੋਇਆ। ਸਰਦੀਆਂ ਦੇ ਵਿੱਚ ਚੁੱਲ੍ਹੇ ਦੀ ਅੱਗ, ਆਏ ਹਾਏ ਹਾਏ ਹਾਏ। ਤੇ ਮੰਮੀ ਹੁਣ ਇਹ ਕੀ ਪਾਇਆ ਚੁੱਲ੍ਹੇ ਦੇ ਵਿੱਚ, ਪਤੀਲੀ ਰੱਖ ਕੇ, ਕੜਾਈ ਰੱਖ ਕੇ?
ਅਲਸੀ।
ਇਹ ਅਲਸੀ ਹੈ?
ਹਮ, ਅਲਸੀ ਅਲਸੀ ਅਲਸੀ।
ਆਲਸੀ ਕਿ ਅਲਸੀ? ਇਹ ਕਿਸ ਕੰਮ ਆਉਂਦੀ ਹੈ?
ਇਹ ਪਿੰਨੀਆਂ ਬਣਾਵਾਂਗੇ।
ਪਿੰਨੀਆਂ, ਗਰਮੀ ਸਰਦੀਆਂ ਦੀਆਂ ਪਿੰਨੀਆਂ ਚੁੱਲ੍ਹੇ ਦੇ ਉੱਪਰ ਬਣਦੀਆਂ ਹੋਈਆਂ। ਬੱਲੇ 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 ਬੱਲੇ। ਅਲਸੀ ਨੂੰ ਭੁੰਨਣਗੇ। ਮੈਂ ਭੁੰਨੋਗੇ ਕਿ ਸੇਕੋ, ਕੀ ਕਰ ਰਹੇ ਹੋ? ਭੁੰਨ ਰਹੇ ਹੋ?
ਭੁੰਨ ਰਹੇ ਹਾਂ।
ਲੋ ਜੀ ਦੋਸਤੋ, ਸਰਦੀਆਂ ਦੇ ਵਿੱਚ ਪਿੰਨੀਆਂ ਦੀ ਰੈਸਪੀ ਤੁਸੀਂ ਵੀ ਦੇਖੋ ਤੇ ਜੇ ਕਿਸੇ ਨੇ ਬਣਾਉਣੀ ਹੋਵੇ ਤੁਸੀਂ ਬਣਾ ਸਕਦੇ ਹੋ। ਮੈਂ ਤੁਹਾਨੂੰ ਰੈਸਪੀ ਸ਼ੇਅਰ ਕਰ ਦੇਣਾ ਅੱਜ, ਕਿਉਂਕਿ ਮੰਮੀ ਪਕੜੇ ਗਏ ਬਣਾਉਂਦੇ ਹੋਏ।
ਉਹ
ਮੈਂ ਤਾਂ ਅੰਦਰ ਆਰਾਮ ਨਾਲ ਬੈਠਾ ਸੀ ਇਬਾਦਤ ਨਾਲ। ਅਲਸੀ ਦੀਆਂ ਪਿੰਨੀਆਂ ਹੋਣਗੀਆਂ ਵੀ ਕਿਹਦੀਆਂ ਹੋਣਗੀਆਂ?
ਅਲਸੀ ਦੀਆਂ, ਅਲਸੀ ਦੀਆਂ।
ਅਲਸੀ ਦੀਆਂ ਪਿੰਨੀਆਂ। ਚੁੱਲ੍ਹੇ ਉੱਤੇ ਮਹਿਰਮਾ ਵੇ ਵੇ ਮੈਂ ਅਲਸੀ ਭੁੰਨਦੀ। ਵਧੀਆ ਹੈ ਮੰਮੀ, ਤੇ ਨਿੱਘ ਜੀ ਆਉਂਦੀ ਹੈ ਨਾ ਚੁੱਲ੍ਹੇ ਦੇ ਅੱਗੇ ਬੈਠ ਕੇ।
ਹੋਰ ਕੀ।
ਕਿਆ ਬਾਤਾਂ ਜੀ, ਪਿੰਡ ਦੇ ਇਹੀ ਨਜ਼ਾਰੇ ਨੇ, ਪਿੰਡਾਂ ਵਾਲਿਆਂ ਦੀ ਆਹੀ ਤਾਂ ਮੌਜ ਹੈ ਮੰਮੀ।
ਆਹ,
ਪਿੰਡ ਦੇ ਵਿੱਚ ਚੁੱਲ੍ਹਾ ਵਾ।
ਪਿੰਡ ਦੇ ਵਿੱਚ ਸਾਗ ਸਬਜ਼ੀਆਂ ਸਸਤੀਆਂ, ਵੈਸੇ ਫਰੈਸ਼ ਸਾਗ ਮਿਲ ਜਾਂਦਾ, ਸ਼ਹਿਰਾਂ 'ਚ ਮਿਲਦਾ ਵੀ ਨਹੀਂ ਛੇਤੀ, ਕਈ ਕਈ ਦਿਨਾਂ ਦਾ ਪਿਆ ਪਿਆ ਚੱਕਣਾ ਪੈਂਦਾ।
ਹੂੰ ਇਹ ਸਹੀ ਗੱਲ ਹੈ, ਸਹੀ ਸਹੀ ਗੱਲ ਹੈ।
ਹੂੰ। ਐਸੇ ਹੁਣ ਦੀ ਪਾਲਕ ਕਿੰਨੀ ਕਿੰਨੀ ਹੋਈ, ਫਰੈਸ਼ ਸਾਗ ਲਿਆਵਾਂਗੇ
ਹੂੰ ਕੱਲ੍ਹ ਬਣਾਉਂਦੇ ਆ ਸਾਗ ਹੈ।
ਤੇ ਬਣਾਵਾਂਗੇ। ਕੱਲ੍ਹ ਕੱਲ੍ਹ ਬਣਾਵਾਂਗੇ।
ਹਾਏ ਹਾਏ ਹਾਏ।
ਤੇ ਮੇਥੀ, ਪਾਲਕ ਸਾਰੀ ਚੀਜ਼ਾਂ ਫਰੈਸ਼ ਮਿਲ ਜਾਂਦੀਆਂ ਨੇ, ਸ਼ਹਿਰਾਂ ਵਿੱਚ ਤਾਂ ਕਿੱਥੇ ਫਰੈਸ਼ ਮਿਲਦੀਆਂ ਨੇ।
ਨਾ ਜੀ ਨਾ, ਨਹੀਂ ਮਿਲਦੀ।
ਕਈ ਦਿਨਾਂ ਭਿੱਜਿਆ ਭੁੱਜਿਆ ਜਿਹਾ ਤਾਜ਼ਾ ਬਣਾ ਬਣਾ ਕੇ
ਸਹੀ ਗੱਲ ਹੈ।
ਵੇਚੀ ਜਾਂਦੇ ਨੇ।
ਨਾ ਤੁਸੀਂ ਬਹਿ ਜਾਓ, ਮੈਂ ਨਹੀਂ ਬਹਿੰਦਾ ਕੁਰਸੀ ਤੇ, ਮੈਂ ਤਾਂ ਪੀੜ੍ਹੀ ਤੇ ਬੈਠਾ।
ਪਾਪਾ ਕਦੋਂ ਦੇ ਕਹਿ ਰਹੇ ਸੀ ਬਣਾ ਦੇ ਬਣਾ, ਸਮਾਨ ਵੀ ਆਇਆ ਪਿਆ ਸੀ, ਬਸ ਉਹ ਫਿਰ ਉੱਧਰ।
ਕਿਉਂ, ਅਸੀਂ ਨਹੀਂ ਖਾ ਸਕਦੇ? ਇਕੱਲੇ ਪਾਪਾ ਖਾਣਗੇ?
ਖਾ ਸਕਦੇ ਤੁਸੀਂ, ਫਿਰ ਉਹਦੇ ਪਾਪਾ ਕੌੜੀਆਂ ਚੀਜ਼ਾਂ ਪਵਾਉਂਦੇ ਨੇ ਨਾ।
ਤੁਸੀਂ ਕੱਲੀ ਲੱਕੜਾਂ ਡਾਲਾਂਗੀਆਂ ਮੰਮੀ ਵਿੱਚ?
ਹਾਂ,
ਹਾਂ।
ਅੱਛਾ।
ਮੇਥਾ ਮੁੱਥਾ ਦੀਆਂ ਉਰਾਂ ਪਰਾਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਵਿੱਚ।
ਫਿਰ ਤਾਂ ਕੌੜੀ ਬਣ ਜਾਏਗੀ, ਮਨ ਨਹੀਂ ਕਰਨਾ ਭਾਬੀ ਆਪਣਾ ਖਾਣ ਦਾ,
ਕੌੜੀ ਬਣਦੀ ਹੈ ਪਾਪਾ।
ਹੈਨਾ?
ਤੇ ਵਿੱਚ ਮੇਥਾ ਵੀ ਪਾਉਣਾ ਨਾ ਉਹਨਾਂ ਨੇ ਤੇ।
ਪਿੰਨੀ ਇਹ ਪਿੰਨੀ ਬਣਾ ਕੇ ਦੇਣੀ ਪਾਪਾ ਨੂੰ।
ਹੂੰ।
ਚਲੋ ਬਣਾਓ, ਦੇਖਦੇ ਹਾਂ। ਇਹਦੇ ਵਿੱਚ ਹੋਰ ਕੀ ਕੀ ਪੈਣਾ ਦੱਸ ਦਿਓ।
ਤੇ ਬੜਾ ਸਮਾਨ ਪਏਗਾ ਜੇ, ਅਜੇ ਤਾਂ ਤੇਲ ਉਹ ਭੁੰਨ ਹੀ ਰਹੀ ਹਾਂ ਮੈਂ।
ਹੂੰ ਹੂੰ ਲੋ ਜੀ, ਮੰਮੀ ਨੇ ਭੁੰਨ ਲਈ ਅਲਸੀ, ਅਸਲੀ ਅਲਸੀ। ਹਾਂ ਹਾਂ, ਬਦਾਮਾਂ ਬਦੂਮਾਂ ਤੇ ਆਹ ਵੇਸਣ ਹੈ ਮੰਮੀ?
ਹੂੰ ਹੂੰ।
ਆਹ ਵੇਸਣ ਹੈ? ਆਹ ਕੀ ਹੈ?
ਇਹ ਫੁੱਲ ਮਖਾਣੇ।
ਇਹ ਮਖਾਣੇ, ਉਧਰ ਦੇਸੀ ਘੀ, ਦੇਸੀ ਘੀ, ਉਹਦੇ ਵਿੱਚ ਮਖਾਣੇ ਭੁੰਨਣਗੇ। ਬੱਲੇ ਬੱਲੇ। ਤੇ ਆਹ ਦੇਸੀ ਘੀ ਹੈ ਤੇ ਆਹ ਵੇਸਣ ਹੈ ਤੇ ਉਹ ਬਦਾਮ ਨੇ। ਇਹਦੇ 'ਚ ਵੀ ਵੇਸਣ ਹੈ ਮੇਰੇ ਖਿਆਲ 'ਚ। ਹੂੰ ਖੁਸ਼ਬੂ ਬੜੀ ਘੈਂਟ ਆ ਰਹੀ ਮੰਮੀ, ਘਿਓ ਦੀ ਤੇ ਅਲਸੀ ਮਿਕਸ ਜਿਹੀ ਹੋ ਕੇ ਖੁਸ਼ਬੂ ਆ ਰਹੀ ਹੈ।
ਘਿਓ ਦੇ।
ਐਵੇਂ ਲੱਗਦਾ ਹੁਣੀ ਕੱਚਾ ਹੀ ਖਾ ਜਾ।
ਆ ਕੀ ਬੋਲ ਰਹੇ ਹੋ?
ਇਹ ਗੁੰਦਾਂ ਨੇ, ਗੁੰਦਾਂ।
ਗੂੰਦ?
ਹਮ, ਉਹ ਕਿੱਕਰ ਤੇ ਨਹੀਂ ਲੱਗੀ ਜਿਹੜੀ ਗੂੰਦ?
ਉਹ ਕੀ ਹੁੰਦੀਆਂ ਨੇ? ਉਹ ਜਿਹੜਾ ਪਾਣੀ ਜਿਹਾ ਚੋ ਰਿਹਾ ਹੁੰਦਾ ਉਹਦਾ।
ਹਾਂ।
ਅੱਛਾ।
ਮੰਮੀ ਚੱਕ ਕੇ ਲੈ ਜਾ।
ਗਿੱਲਾ ਹੈ, ਇਹ ਲੈ ਜਾ, ਠੰਡਾ ਕਰ ਲੈ, ਪੀਸ ਲੈ।
ਨਹੀਂ ਨਹੀਂ, ਸਾਫ ਹੈ,
ਇਹ ਗਿੱਲਾ ਹੈ?
ਹੂੰ।
ਸਾਫ ਹੀ ਸਾਫ। ਤੁਸੀਂ ਨਾ ਕੁਰਸੀ ਲੈ ਲਓ ਤੇ ਬਹਿ ਜਾਓ।
ਜਾਣਦੇ ਇੱਕ ਵਾਰ।
ਮੈਂ ਨਹੀਂ ਬਹਿੰਦਾ ਕੁਰਸੀ ਤੇ। ਇਹ ਤਾਂ ਉਹਦੇ ਵਾਂਗੂ ਪੌਪਕੌਰਨ ਵਾਂਗੂ ਫੁੱਲ ਗਈਆਂ ਨੇ।
ਹੂੰ, ਇਹ ਗੂੰਦ ਹੁੰਦੀ ਨੇ ਬੇਟਾ, ਫੁੱਲ ਜਾਂਦੀ ਹੈ।
ਗੂੰਦ ਨੇ।
ਹੂੰ।
ਲੋ ਜੀ, ਆ ਗੂੰਦ ਪਾਤੀ ਮੰਮੀ ਨੇ, ਕਿੱਕਰ ਦੀ ਗੂੰਦ, ਪਤਾ ਨਹੀਂ ਕੀ ਕਹਿੰਦੇ ਨੇ ਇਹਨੂੰ।
ਚਾਰੇ ਗੁੰਦਾਂ ਕਹਿੰਦੇ ਨੇ ਇਹਨੂੰ।
ਚਾਰੇ ਗੂੰਦਾਂ,
ਹੂੰ।
ਦੇਸੀ ਤਰੀਕੇ ਸਾਰੇ।
ਮੰਮੀ ਕੜਛੀ ਦੋਗੇ?
ਲੈ ਜਾ।
ਲੋ ਜੀ, ਗੂੰਦਾਂ ਪਾਤੀਆਂ ਮੰਮੀ ਨੇ ਪਤੀਲੀ 'ਚ। ਭਾਬੀ ਮੇਰੀ ਇਹਨੂੰ ਕਹੇਗੀ ਗ੍ਰਾਈਂਡ ਕਰੇਗੀ। ਹੈ ਭਾਬੀ?
ਹਾਂਜੀ।
ਹੈ ਖੁਸ਼ ਦੇਖ ਕਿੰਨੀ ਆ ਰਹੀ ਹੈ।
ਪੰਜੀਰੀ ਬਣ ਰਹੀ ਹੈ।
ਪੰਜੀਰੀ ਖਾ ਖਾ ਮੋਟੇ ਹੋ ਜਾਣਾ ਹੈ।
ਹੂੰ, ਸਰਦੀਆਂ 'ਚ ਤਾਂ ਹੀ ਤਾਂ ਮੋਟੇ ਹੁੰਦੇ ਆ।
ਆਹੋ। ਇਧਰ ਬਦਾਮ ਵੀ ਭੁੰਨੇ ਜਾ ਰਹੇ ਨੇ ਦੇਸੀ ਘਿਓ ਦੇ ਵਿੱਚ। ਬੱਲੇ ਬੱਲੇ ਬੱਲੇ।
ਪੂਰੇ ਦੇ ਜਾ ਮੈਨੂੰ।
ਇੱਧਰ ਭਾਬੀ ਮਿਕਸੀ ਗ੍ਰਾਈਂਡਰ ਵਿੱਚ ਆ ਪੀਸ ਰਹੇ ਨੇ, ਗ੍ਰਾਈਂਡ ਕਰ ਦੇਣੀ ਹੈ ਭਾਬੀ ਨੇ। ਚਲੋ ਜੀ, ਚਲੋ ਚਲੋ ਚਲੋ। ਗੂੰਦਾਂ ਨੂੰ ਗ੍ਰਾਈਂਡ ਕਰਨਗੇ, ਫਿਰ ਅਲਸੀ ਨੂੰ ਵੀ ਗ੍ਰਾਈਂਡ ਕਰਨਗੇ, ਫਿਰ ਬਦਾਮਾਂ ਨੂੰ ਵੀ ਗ੍ਰਾਈਂਡ ਕਰਨਗੇ। ਇਹ ਲਓ, ਭਾਬ ਭਾਬੀ ਨੇ ਬਣਾ ਵੀ ਦਿੱਤੀ ਅੱਧੀ ਪੰਜੀਰੀ। ਆਹ ਮਿਕਸ ਕਰ ਕਰਕੇ ਮਿਕਸ ਕਰੀ ਜਾ ਰਹੇ ਇਹਨਾਂ ਨੂੰ।
ਹਾਂ, ਸਾਰੇ ਮਿਕਸ ਹੋ ਜਾਣੇ ਹੁਣ।
ਬਸ ਭਾਬੀ, ਇਹ ਪੰਜੀਰੀ ਹੈ ਬਸ।
ਬਸ ਇਹ ਚ ਵੇਸਣ ਭੁੰਨ ਕੇ ਪਾ ਦੇਣਾ ਫਿਰ।
ਬਸ ਇੰਨਾ ਕੰਮ ਹੈ।
ਹੋਰ
ਲੋ ਜੀ, ਬਦਾਮ ਪਾਉਂਤੇ, ਅਲਸੀ ਪਾਉਂਤੀ, ਵਿੱਚ ਗੂੰਦਾਂ ਪਾਉਂਤੀਆਂ। ਉਧਰ ਮੰਮੀ ਮਖਾਣੇ ਭੁੰਨੀ ਜਾਂਦੇ ਨੇ। ਹੁਣ ਵੇਸਣ ਭੁੰਨ ਦੇਣਾ, ਹੋਰ ਜੋ ਜੋ ਸਮਾਨ ਪਾਣਾ ਉਹ ਭੁੰਨ ਦੇਣਾ, ਫਿਰ ਸਾਰਿਆਂ ਨੂੰ ਮਿਕਸ ਕਰ ਦੇਣਾ। ਬਸ ਚੀਨੀ
ਬਾਅਦ ਚ ਪਾਵਾਂਗੇ।
ਚੀਨੀ ਐਂਡ ਤੇ ਪਾਓਗੇ ਕਿ ਇਹਨੂੰ ਫਿੱਕੀ ਫਿੱਕੀ ਤਾਂ ਨਹੀਂ ਖਵਾਓਗੇ? ਮੰਮੀ ਦੀ ਅੱਖਾਂ 'ਚ ਧੂੰਆਂ ਘੁਸਤਾ ਹੁਆ,
ਗੁੱਸਾ ਹੁਆ।
ਮੰਮੀ ਅੱਖੋਂ को ਘੂਟਤੇ ਹੁਏ, ਅੱਖੇਂ ਘੂਟ ਰਹੇ हैं और ਮਿੰਨਾ ਮਿੰਨਾ ਮੁਸਕਰਾ ਰਹੇ हैं। ਮਿੰਨਾ ਮਿੰਨਾ ਬੁੱਲੀਆਂ 'ਚ ਤੂੰ ਹੱਸਦੀ, ਜੱਟ ਨੂੰ ਪੱਟਣ ਦੀ ਮਾਰੀ।
ਓਹ ਹੋ ਹੋ ਹੋ।
ਚਲੋ ਜੀ ਚਲੋ, ਮੈਂ ਦੇਖ ਕੇ ਆਵਾਂ ਇਬਾਦਤ ਕੀ ਕਰ ਰਹੀ ਹੈ।
ਬਣ ਗਈ ਮੰਮੀ, ਮੈਨੂੰ ਖੁਸ਼ਬੂ ਨਾ ਅੰਦਰ ਤੱਕ ਆ ਗਈ ਸੀ ਤੇ ਮੈਂ ਸ਼ਿੱਪੀ ਨੂੰ ਕਿਹਾ ਤੁਸੀਂ ਕਾਕਾ ਸਾਂਭੋ, ਮੈਂ ਆਈ।
ਤੈਨੂੰ ਇੰਨੀ ਅੱਛੀ ਲੱਗੀ ਖੁਸ਼ਬੂ ਉਹਦੀ।
ਹਾਂ, ਮੈਨੂੰ ਖੁਸ਼ਬੂ ਬੜੀ ਵਧੀਆ ਲੱਗਦੀ ਆ।
ਇਹ ਤੁਹਾਨੂੰ ਬੇਸਣ ਭੁੰਨ ਰਹੀ ਹਾਂ ਮੈਂ।
ਅੱਛਾ, ਇਹ ਵੇਸਣ ਭੁੰਨ ਰਹੇ ਹੋ?
ਉਹ ਬਾਕੀ ਸਮਾਨ ਪੀਹ ਕੇ ਭਾਬੀ ਰੱਖ ਗਈ ਉਹਦੇ ਚ।
ਅੱਛਾ, ਇਹ ਇਹ ਅਲਸੀ ਹੈ ਮੰਮੀ?
ਅਲਸੀ ਵਿੱਚ ਉਹ ਸਮਾਨ ਸਾਰਾ, ਬਦਾਮ ਬਦੂਮ ਜੋ ਵੀ ਪਾਣਾ।
ਹੂੰ। ਤੇ ਅਲਸੀ ਨੂੰ ਵੀ ਤੁਸੀਂ ਉਹ ਕੀਤਾ ਕਿ ਜਾਂ ਕੱਲੀ ਸਿੱਧੀ ਉਹ ਕਰ ਲਈ ਆ?
ਨਾ ਨਾ, ਭੁੰਨੇ ਅਲਸੀ ਨੂੰ।
ਹੂੰ। ਅੱਛਾ, ਭੁੰਨਿਆ ਅਲਸੀ ਨੂੰ ਪਹਿਲਾਂ ਰੋਸਟ ਕਰਕੇ।
ਪਹਿਲੇ ਭੁੰਨਿਆ, ਹੋਰ ਐਵੇਂ ਤਾਂ ਚੰਗਾ ਨਹੀਂ ਲੱਗਦਾ। ਹਮ, ਤੇ ਭੁੰਨ ਕੇ ਤੇ ਫਿਰ ਉਹ ਬਦਾਮ ਵੀ ਥੋੜ੍ਹੇ ਥੋੜ੍ਹੇ ਫਰਾਈ ਕੀਤੇ, ਕਾਜੂ ਵੀ, ਬਦਾਮ, ਮਖਾਣੇ, ਬੜਾ ਕੁਛ।
ਹੂੰ। ਹੂੰ। ਅੱਛਾ। ਹੂੰ।
ਇਹਦੀ ਮੈਨੂੰ ਆ ਇਹਦੀ ਖੁਸ਼ਬੂ ਬੜੀ ਲੱਗਦੀ ਵੇਸਣ ਦੀ।
ਆਂਦੀ ਵੀ।
ਹੂੰ, ਅੰਦਰ ਤੱਕ ਹੁੰਦੀ ਸੀ।
ਵਾਹ
<laughs> ਮੈਂ ਸ਼ਿਪੀ ਨੂੰ ਕਿਹਾ, ਮੈਂ ਸੀ ਕਾਕਾ ਸਾਂਭੋ, ਮੈਂ ਬਾਹਰੋਂ ਹੋ ਕੇ ਆਈ ਥੋੜਾ ਜਿਹਾ।
ਇਹ ਭੱਜੀ ਆਈ ਤੂੰ ਹੈਂ? ਤੇ ਮੰਮੀ ਕੀ ਕਰੀ ਜਾਂਦੇ ਨੇ?
ਆਹੋ।
ਮੈਂ ਤੁਹਾਨੂੰ ਕਿਹਾ ਦੁੱਧ ਗਰਮ ਕਰਕੇ ਦੇ ਕਿਰਨ ਨੂੰ।
ਹੂੰ।
ਚਾਹ ਤੂੰ ਪੀਤੀ ਵੀ ਨਹੀਂ, ਮੈਂ ਵੀ ਨਹੀਂ ਪੀਤੀ ਅਜੇ ਤੱਕ ਚਾਹ।
ਅੱਛਾ, ਆਹੋ, ਕਿਸੇ ਨੇ ਵੀ ਨਹੀਂ ਪੀਤੀ ਫਿਰ, ਹਨਾ?
ਨਾ, ਅਜੇ ਪੀਤੀ ਨਾ, ਕੰਮ 'ਚ ਲੱਗੇ ਪਏ ਸੀ ਬਸ।
ਹੂੰ।
ਕਿਰਨ ਨੂੰ ਉੱਪਰ ਹੱਥ ਚੱਕਦੀ ਰਹਾਂ ਮੈਂ।
ਮੈਂ ਤੇ ਨਹੀਂ ਹੋ ਗਿਆ ਰੈਡੀ, ਵੇਸਣ ਮਿਕਸ ਕਰਤਾ ਮੰਮੀ। ਹੁਣ ਇਹਦੀ ਸ਼ੱਕਰ ਤੇ ਥੋੜੀ ਜਿਹੀ ਖੰਡ ਮਿਕਸ ਕਰਕੇ ਚਾਣੀ ਜਿਹੀ ਬਣਾ ਕੇ ਵਿੱਚ ਮਿਕਸ ਕਰ ਦੇਣਗੇ ਤਾਂ ਫਿਰ ਤਿਆਰ ਹੋ ਜਾਊਗਾ।
ਆਹ ਠੰਡਾ ਕਰਕੇ ਲੱਡੂ ਬਣਾ ਦੇਣਾ ਥੋੜੇ।
ਹੂੰ। ਹੋਰ ਫਿਰ ਸਵੇਰੇ ਸਵੇਰੇ ਖਾਇਆ ਕਰੋ ਚਾਹ ਨਾਲ।
ਹੂੰ।
ਹੈ ਕਾਕੇ, ਤੈਨੂੰ ਸਵਾਦ ਲੱਗਦਾ
ਆਹ।
ਹਾਂਜੀ।
ਹੈ? ਝੂਠ ਕੇ ਸੱਚ? ਸੱਚੀ ਦੱਸਿਓ।
ਕੀ?
ਆ ਜਿਹੜੀ ਚੀਜ਼ ਬਣਦੀ ਆ, ਡਰਾਈ ਫਰੂਟਸ ਪਾਏ ਵਿੱਚ ਕਿੰਨੇ ਸਾਰੇ, ਤੈਨੂੰ ਵਧੀਆ ਲੱਗਦੀ ਹੈ ਚੀਜ਼?
ਮੈਨੂੰ ਨਹੀਂ, ਮੈਨੂੰ ਤਾਂ ਸਵੇਰੇ ਸਵੇਰੇ ਬਦਾਮ ਜਾਂ ਫਿਰ ਉਹ ਬਿਸਕੁਟ ਤੇ ਰਸ ਤੇ ਉਹ ਦੁੱਧ, ਆਹ ਤਿੰਨ ਚੀਜ਼ਾਂ।
ਹਾਂ। ਹੂੰ। ਹਾਂ। ਦੁੱਧ,
ਅੱਛਾ, ਕਿੰਨੀਆਂ ਬੋਲੀਆਂ ਨੇ?
ਰਸ, ਬਦਾਮ, ਬਿਸਕੁਟ ਤੇ ਦੁੱਧ, ਚਾਰ।
ਚਾਰ। ਆਹ ਚਾਰ ਚੀਜ਼ਾਂ ਮੈਨੂੰ ਸਵੇਰੇ ਸਵੇਰੇ ਮਿਲਦੀਆਂ ਹੁੰਦੀਆਂ ਹੈਗੀਆਂ ਨੇ।
ਹਾਂ।
ਕਰੀ ਜਾਂਦੀ ਆ ਫਿਰ।
ਆਏ ਪਾਪਾ, ਆਏ ਆਏ ਮੰਮੀ।
ਕਦੇ ਕਦੇ ਬਿਸਕੁਟ ਜ਼ਿਆਦਾਤਰ ਨਹੀਂ ਮਿਲਦੇ ਹੈਗੇ, ਅੱਜ ਹੁਣ ਰਸ ਹੈਗੇ ਨੇ ਤਾਂ ਉਹ ਹੈਗੇ ਨੇ, ਤਾਂ ਪਸੰਦ
ਇੱਕ ਮਿੰਟ ਰੁਕੋ।
ਚਲੋ ਠੀਕ ਆ ਫਿਰ, ਆਜੋ ਚੱਲੀਏ ਅੰਦਰ ਫਿਰ ਖਾਣ।
ਹੈਗੇ ਨੇ।
ਅਗਮ ਮਸਾਜ ਪਾਰਲਰ ਹੈ। ਫੁੱਟ ਫੁੱਟ ਮਸਾਜ ਕਿੰਨੇ ਦੀ?
ਮੈਨਿਊ ਲਿਖਿਆ, menu.
Menu, which massage do you like the most from these options?
Option.
Foot massage ਕਿੰਨੇ ਦੀ ਹੈ?
ਤੀਹ ਰੁਪਏ ਦੀ।
ਤੀਹ ਰੁਪਏ ਦੀ। Leg massage ਚਾਲੀ, ਆਰਮ ਵੀਹ, ਹੈਡ ਸੱਤਰ ਤੇ ਫੁੱਲ ਬੋਡੀ
ਆਮ ਹੰਡਰਡ।
ਆ। ਰੇਟ ਲਿਸਟ ਬਹੁਤ ਤੁਹਾਡੀ ਦੀ। ਇਹ ਤਾਂ ਮਹਿੰਗਾ ਬੜਾ ਯਾਰ।
ਆਫ
ਅਸੀਂ ਮਹਿੰਗੇ ਘ- ਘਰਾਂ ਚੋਂ ਆਏ ਹੋਏ ਹਾਂ।
ਇਹ ਬਾਰਾਂ।
ਅਸੀਂ ਮਹਿੰਗੇ ਘਰਾਂ ਚ ਹੋਇਆ ਕਹਿੰਦਾ।
ਇਹਨੂੰ ਕਿੱਥੋਂ ਗੱਲਾਂ ਕਰਦੀ ਆ?
ਹਾਂ ਓਏ, ਤੂੰ ਮਸਾਜ ਪਾਰਲਰ ਕਿਉਂ ਖੋਲਿਆ
ਹੈਂ? ਹਾਂ,
ਹੈ?
ਆ ਇਹਦੀਆਂ ਕੜਾਈਆਂ ਵੇਖਿਓ।
ਚਾਚੀ ਨੇ ਇੱਕ ਵਾਰ ਇੱਥੇ ਕਰਵਾਈ ਸੀ ਨਾ,
ਹੂੰ।
ਹੂੰ।
ਆਫਰ ਮਿਲੀ ਹੋਈ ਹੈਗੀ ਆ ਤੇ ਚਾਚੀ ਨੂੰ।
ਹੁਣ ਤੂੰ ਮਸਾਜ ਦੇ ਵੀ ਆਫਰਾਂ ਲਏਗਾ ਪੈਰ ਘੁੱਟਣ ਦੇ? ਮੈਂ ਤਾਂ ਆਂਦੇ ਹੀ ਪਤਾ ਕੀ ਕਿਹਾ?
ਹੂੰ।
ਮੈਂ ਕਿਹਾ ਮੇਰਾ ਪੁੱਤ, ਤੂੰ ਅੱਜ ਮੇਰੇ ਤੋਂ ਜਾਨ ਵੀ ਮੰਗ ਲੈ, ਤੈਨੂੰ ਜਾਨ ਵੀ ਦੇ ਦਾਂਗਾ। ਬਾਅਦ ਚ ਕਹਿੰਦਾ ਮੈਂ ਤਾਂ ਪੈਸਿਆਂ ਦੀ ਕਰ ਰਿਹਾ। ਬੜਾ ਗੰਦਾ ਤੂੰ ਤਾਂ।
ਪੀਸ ਰੱਖੀ ਪਿਆ ਮੇਰੇ ਕੋਲ ਲਿਆ ਕੇ ਸਪੈਸ਼ਲ ਮੈਂ ਹਾਂ।
ਤੇ ਮੇਰੀ ਮੇਰੇ ਸਿਰ ਦੀ ਮਸਾਜ।
ਐਵੇਂ ਮੇਰਾ ਬਟੂਆ ਵੀ ਭਰ ਜਾਏਗਾ।
ਨਹੀਂ, ਤੇਰਾ ਬਟੂਆ ਤਾਂ ਚੱਲ ਭਰ ਜਾਏਗਾ, ਤਾਂ ਮੈਂ ਉਹੀ ਭਰ ਦਾਂਗਾ। ਜੇ ਤੂੰ ਨਾ ਦੱਸਦਾ ਨਾ ਮੈਨੂੰ, ਫਿਰ ਮੈਂ ਤੇਰਾ ਬਟੂਆ ਭਰ ਦੇਣਾ ਸੀ। ਹੁਣ ਤੂੰ ਦੱਸ ਕੇ ਨਾ ਗਲਤ ਕਰ ਲਿਆ ਕੰਮ ਹਨਾ। ਜਦੋਂ ਮੈਂ ਆਂਦੀ ਗਿਆ ਨਾ, ਤੂੰ ਮੇਰੇ ਤੋਂ ਜਾਨ ਵੀ ਮੰਗੇ, ਜਾਨ ਵੀ ਦੇ ਦਾਂਗਾ। ਤੂੰ ਮੇਰੇ ਤੋਂ ਅੱਜ ਮੰਗ ਲੈਂਦਾ, ਚਾਚੂ ਮੈਨੂੰ ਇੰਨੇ ਪੈਸੇ ਦੇ ਦੋ, ਤੈਨੂੰ ਉਹ ਮਿਲ ਜਾਣੇ ਸੀ ਅੱਜ ਬਿਨਾਂ ਬਿਨਾਂ ਰੇਟ ਲਿਸਟ ਦੱਸੇ। ਅ ਚੱਲ ਨਾ ਬਸ ਕਰ ਮੇਰੇ, ਬਹੁਤ ਥੱਕ ਜਾਏਗਾ, ਤੇਰੇ ਨਿੱਕੇ ਨਿੱਕੇ ਹੱਥ।
ਆਇਆ ਫੁੱਟ ਮਸਾਜ ਹੋਣ ਦੇ ਘਰੇ।
ਨਿੱਕੇ ਨਹੀਂ ਹੈਗੇ।
ਹਾਂ, ਵੱਡੇ ਹੱਥ।
ਹੂੰ, ਆਹ ਦੇਖ ਲਓ ਕਿੰਨੇ ਵੱਡੇ ਹੈਗੇ ਨੇ।
ਚੱਲ ਰਹਿਣ ਦੇ, ਬਸ ਕਰ।
ਹਜੇ ਫੁੱਟ ਮਸਾਜ ਰਹਿੰਦੀ ਹੈ।
ਉਹ ਰਹਿਣ ਦੇ, ਰਹਿਣ ਦੇ, ਥੱਕ ਜਾਏਗਾ।
ਚਲੋ ਫਿਰ ਤੁਹਾਡੇ ਤੀਹ ਰੁਪਏ ਗਏ।
ਵੀਹ ਰੁਪਏ ਦੇ ਦਿਓ।
ਚਲ ਵੀਹ ਰੁਪਏ ਲੈ ਲਈ ਤੂੰ ਬੈਠ।
ਮੈਂ ਦੋ ਮਿੰਟ ਜਾਇਆ।
ਆ ਵੇਖੋ ਜੀ, ਜਿਹੜੀਆਂ ਪਿੰਨੀਆਂ ਰਾਤੀ ਕੱਲ ਮੇਰੀ ਮੰਮੀ ਨੇ ਬਣਾਈਆਂ ਨੇ।
ਹੈਂ?
ਮੰਮੀ, ਇੱਧਰ ਧਿਆਨ ਦਿਓ, ਤੁਹਾਡੀ ਤਾਰੀਫ ਹੋਣ ਲੱਗੀ ਏ।
ਹੂੰ, ਆਹੋ, ਤੇਰੀ ਹੁਣ
ਹੈਂ ਹੈਂ ਕਰ ਰਹੇ ਹੋ ਬਾਹਰ ਆਵਾਜ਼ਾਂ ਮਾਰ ਕੇ।
ਨਿੰਦਰ ਦੇਖੀ, ਹਵਾ ਤਾਂ ਨਹੀਂ ਬਾਹਰ?
ਨਹੀਂ ਲੱਗਦੀ ਪਾਪਾ ਕਹਿੰਦੇ।
ਤਾਂ ਦਰਵਾਜ਼ਾ ਬੰਦ ਕਰ ਦੇ।
ਪਾ- ਪਾਪਾ ਦੀ ਤਾਂ ਸੁਣੋ ਨਾ, ਪਾਪਾ ਕਹਿੰਦੇ ਨਹੀਂ ਲੱਗ ਰਹੀ, ਤੁਸੀਂ ਦੇਖੋ ਤੁਹਾਨੂੰ ਲੱਗ ਰਹੀ ਏ।
ਹਵਾ ਨਹੀਂ।
ਕੀ ਚਾਹੀਦਾ?
ਇੱਧਰ ਅੰਦਰ ਹਵਾ ਆਉਂਦੀ ਠੰਡੀ, ਨਹੀਂ ਖੁੱਲਾ ਨਾ।
ਪਿੰਨੀ ਬਹੁਤ ਵਧੀਆ ਮੰਮੀ,
ਹੂੰ।
ਹਾਂ, ਸਵਾਦ ਲੱਗੀ।
ਬਹੁਤ ਟੇਸਟੀ ਬਣੀ ਹੈ ਨਾ।
ਬਹੁਤ ਵਧੀਆ।
ਲਓ ਜੀ, ਜਿਹਨੇ ਪਿੰਨੀਆਂ ਦੀ ਰੈਸਪੀ ਨਹੀਂ ਦੇਖੀ ਉਹ ਦੇਖ ਲਿਓ।
ਉਹ ਸਾਰੇ ਪੰਜਾਬ ਨੂੰ ਪਤਾ ਹੁੰਦਾ ਪਿੰਨੀਆਂ ਦਾ।
ਸਾਰੇ ਪੰਜਾਬ ਨੂੰ ਪਤਾ ਹੁੰਦਾ ਹੈ?
ਆਪ ਇਹਦੀਆਂ ਕਿਵੇਂ ਬਣਦੀਆਂ, ਸਭ ਨੂੰ ਪਤਾ ਹੈ, ਸਭ ਨੂੰ ਪਤਾ ਹੈ।
ਨਹੀਂ, ਕਈ ਵਾਰ ਨਹੀਂ ਪਤਾ ਹੁੰਦਾ।
ਉਹ ਸਾਡੇ ਤੋਂ ਵਧੀਆ ਬਣਾਉਂਦੇ ਹੋਣੇ ਨੇ।
ਹੂੰ, ਸਾਰੇ ਲੋਕ ਸਰਦੀਆਂ 'ਚ ਬਣਾਉਂਦੇ ਨੇ।
ਇਹ ਵੀ ਗੱਲ, ਚਲ ਇਹ ਵੀ
ਸਭ ਬਣਾਉਂਦੇ, ਸਾਰੀ ਦੁਨੀਆ ਬਣਾਉਂਦੀ ਹੈ।
ਵੈਰੀ ਗੁੱਡ, ਵੈਰੀ ਗੁੱਡ।
ਸਾਰੇ ਬਣਾਉਂਦੇ ਨੇ ਸਰਦੀਆਂ ਗਰਮੀਆਂ ਦੇ ਵਿੱਚ।
ਹਾਂ, ਗਰਮੀਆਂ ਦੇ।
ਪਿੰਨੀਆਂ ਤਾਂ ਮਤਲਬ ਪੰਜਾਬ ਦੀਆਂ ਖਾਸੀਅਤ ਨੇ।
ਹੋਰ।
ਮੈਂ ਸਵੇਰੇ ਸਵੇਰੇ ਇੱਕ ਖਾਧੀ ਹੋਏ ਬਸ।
ਕਾਫੀ ਦੇਰ ਤੱਕ ਭੁੱਖ ਨਹੀਂ ਲੱਗਦੀ।
ਅੰਦਰ ਰੋਟੀ
ਸਵੇਰੇ ਸਵੇਰੇ ਤਾਇਆ ਤੇ ਦਾਦੀ ਲੈ ਕੇ ਬੈਠੇ ਨੇ ਕਾਕੇ
ਜ਼ਿਆਦਾ ਨਹੀਂ ਲੱਗਦੇ।
ਸਾਰੇ ਸੈੱਟ ਹੋ ਜਾਣਗੇ।
ਨੂੰ।
ਕੀ ਕਹਿੰਦੇ?
ਕਿਰਨ ਨੂੰ ਰਿਲੈਕਸੇਸ਼ਨ ਮਿਲ ਰਹੀ ਹੈ।
ਜ਼ਿਆਦਾ ਨਹੀਂ ਲੱਗਦੇ।
ਆਹਾ ਹਾ ਹਾ, ਧੁੱਪਾਂ ਦੇ ਵਿੱਚ।
ਦੁੱਧ ਦੁੱਧ ਪੀਂਦੀ, ਉਸ ਤੋਂ ਬਾਅਦ ਇਹਦੇ ਗੋਲ ਮਾਰਿਆ ਕਰੋ।
ਆ ਮੇਰੀ ਭਾਬੀ ਇੱਧਰ ਸਾਰੇ ਆਲੇ ਦੁਆਲੇ ਹੋਏ ਪਏ ਨੇ ਇਹਦੇ ਨੁੰਨੇ ਜਿਹੇ ਦੇ। ਆਹਾ ਹਾ ਹਾ ਹਾ, ਸ਼ਾਹੀ ਜ਼ਿੰਦਗੀ, ਆਨੰਦ ਲੈਣ ਆਇਆ, ਆਨੰਦ ਜੱਗ ਤੇ, ਜੱਗ ਤੇ ਆਨੰਦ ਲੈਣਾ ਹੈ, ਆਨੰਦ ਲੈ ਕੇ।
ਆਹ ਵਾਲੀ ਜ਼ਿੰਦਗੀ ਵਧੀਆ ਹੁੰਦੀ ਹੈ ਨਾ,
ਹੂੰ।
ਉਹ ਇਹ ਤਿੰਨ ਸਾਲਾਂ ਤੱਕ ਸਮਝ ਲੈ
ਕੁਛ ਨਹੀਂ ਪਤਾ।
ਇਹ ਮੌਜਾਂ ਲਏਗੀ,
ਮੌਜਾਂ ਲਏਗੀ।
ਸਕੂਲ ਦੀਆਂ ਟੈਨਸ਼ਨਾਂ ਸ਼ੁਰੂ ਫਿਰ ਇਹਦੀਆਂ।
ਫੇਰ ਚੀਕਾਂ ਮਾਰੇਗੀ, ਫੇਰ ਚੀਕਾਂ ਮਾਰੇਗੀ।
ਵੇ ਨਾ ਪਾਪਾ, ਨਾ ਭੇਜੋ ਸਕੂਲ।
ਨਹੀਂ ਮਾਰਦੀ ਪਰਮ ਨੇ, ਨਹੀਂ ਮਾਰੀਆਂ ਚੀਕਾਂ ਸਕੂਲ ਜਾਣ ਲੱਗੇ।
ਪਰਮ ਤਾਂ ਨਹੀਂ, ਅਗਮ ਕਰਦਾ ਸੀ।
ਪਰਮ ਗਈ, ਹਾਂ, ਅਗਮ ਕਰਦਾ।
ਉਹ ਗੇਟ ਖੋਲਦੇ ਵੀ ਸੌ
ਕਿਰਨ ਕਿਰਨ ਤੁਸੀਂ ਰੋਂਦੇ ਸਕੂਲ ਜਾਣ ਲੱਗੇ? ਨਹੀਂ, ਮੈਂ ਮੈਂ ਰੋਂਦਾ ਸੀ।
ਬੜਾ ਰੋਂਦਾ ਸੀ ਤੂੰ।
ਪਤਾ ਕੀ ਹੈ, ਇਹ ਸਕੂਲ ਪਤਾ ਇਹਦਾ ਕਿਵੇਂ ਵਧੀਆ ਹੋਏਗਾ?
ਹੂੰ।
ਇਹਨੂੰ ਨਾ ਛੇ ਮਹੀਨੇ ਪਹਿਲਾਂ ਦੱਸਣ ਲੱਗ ਜਾਓ, ਸਕੂਲ 'ਚ ਇਹ ਹੁੰਦਾ, ਸਕੂਲ 'ਚ ਉਹ ਹੁੰਦਾ, ਸਕੂਲ ਦੀ ਐਕਟੀਵਿਟੀ ਜਿਹੜੇ ਸਕੂਲ 'ਚ ਲਾਣਾ ਨਾ।
ਨਹੀਂ, ਪਲੇ ਵਿੱਚ ਪਾ ਦੇਵੇ।
ਹੂੰ।
ਨਹੀਂ ਨਹੀਂ, ਜਿਹੜੇ ਸਕੂਲ ਦੇ ਵਿੱਚ ਪਾਣਾ ਨਾ, ਉਹਦੀ ਐਕਟੀਵਿਟੀ ਨੋਟ ਕਰ ਲਿਓ ਪਹਿਲਾਂ ਜਾ ਕੇ।
ਹੂੰ।
ਇਹਨੂੰ ਫਿਰ ਉਹ ਕਰੋ, ਮੋਟੀਵੇਟ ਕਰੋ ਇਹਨੂੰ, ਉੱਥੇ ਐਵੇਂ ਹੋਏਗਾ, ਐਵੇਂ ਹੋਏਗਾ, ਤੂੰ ਐਵੇਂ ਝੂਟੇ ਲਏਗੀ, ਐਵੇਂ
ਮੈਂ ਸੁਪਨੇ ਦਿਖਾਓ ਉਹਨਾਂ ਨੂੰ ਵੱਡੇ ਵੱਡੇ ਸਕੂਲ ਸਕੂਲ ਨੂੰ ਵਧੀਆ ਮੰਨੋ, ਵਧੀਆ ਪ੍ਰੈਜ਼ੈਂਟ ਕਰੋ ਇਹਦੇ ਸਾਹਮਣੇ।
ਮਤਲਬ ਵਧੀਆ ਚੀਜ਼ ਚੀਜ਼ ਬਣਾ ਦੇ ਇਹਦੇ ਅੱਗੇ ਸਕੂਲ ਦੀ, ਫਿਰ ਇਹਨੂੰ ਹੋਏਗਾ ਹਾਂ ਵਧੀਆ ਚੀਜ਼ ਹੈ।
ਹੂੰ।
ਕੋਈ ਨੀ, ਵਧੀਆ ਚੀਜ਼ ਹੈ, ਬੱਚੇ ਤਾਂ ਵੀ ਗੁੱਸਾ ਕਰ ਲੈਂਦੇ, ਮੈਂ ਨਹੀਂ ਹੁੰਦਾ।
ਤਾਂ ਮਾਂ ਤੋਂ ਅਲੱਗ ਹੋਣਾ ਨਾ ਔਖਾ ਲੱਗਦਾ ਹੈ ਬੱਚੇ ਨੂੰ, ਪਰ ਅਗਮ ਨਹੀਂ ਹੋਇਆ ਬੜਾ।
ਹਾਂ, ਮੈਂ ਨਹੀਂ। ਅਗਮ ਕਿਨਾ ਗੱਡੀ ਆ ਸੀ ਦੇਖ ਕੇ, ਗੱਡੀ ਨੂੰ ਦੇਖ ਕੇ ਰੋਣਾ ਸੀ।
ਬਹੁਤ।
ਇਹ ਬਬਲੂ ਐਂ ਰੋਂਦਾ ਸੀ, ਗੱਡੀ ਲੁੱਕ ਜਾਂਦੀ, ਬਾਥਰੂਮ ਵੜ ਜਾਂਦਾ ਸੀ। ਪਰ ਮਾਮਾ ਪੌੜੀਆਂ 'ਚ ਲੁੱਕ ਕੇ ਬੈਠਾ ਰਹਿੰਦਾ ਸੀਗਾ ਉਹ ਸਕੂਲ।
ਹਮ।
ਫਿਰ ਜਦੋਂ ਪਲਟੂ ਮੈਨੂੰ ਕੁੱਟਣ ਨਾ ਜਾ ਕੇ ਝਾੜੂ ਮਾਰਨ ਲੱਗ ਜਾਂਦਾ, ਸਾਰੀ ਸਫਾਈ ਕਰਨੇ ਘਰ ਦੇ।
ਸਾਰੇ ਹੀ ਐਵੇਂ ਕਰਦੇ। ਸਕੂਲ ਨਹੀਂ ਜਾਂਦੇ ਜਦੋਂ।
ਹਾਂ।
ਆਪਾਂ ਆ ਗਏ ਜਿੱਥੇ ਸਬਜ਼ੀਆਂ ਲੈਣ ਵਾਸਤੇ। ਸਬਜ਼ੀਆਂ ਜ਼ਰੂਰੀ ਸੀ, ਹਰੀਆਂ ਸਬਜ਼ੀਆਂ ਕਿਰਨ ਵਾਸਤੇ ਤੇ ਆਪਣੇ ਘਰ ਵਾਸਤੇ। ਇਹ ਉਹੀ ਮੰਡੀ ਆ ਜਿੱਥੋਂ ਗੁਰਪੁਰਬ ਤੇ ਸਮਾਨ ਲਿਆਂਦਾ ਸੀ ਇਹ ਸਬਜ਼ੀਆਂ ਦਾ।
ਇੱਧਰ ਮੰਮੀ ਸਬਜ਼ੀਆਂ ਪਵਾ ਰਹੇ ਨੇ, ਵੀਰਾ ਉਧਰ ਗਾਜਰਾਂ ਪਵਾ ਰਿਹਾ ਜੂਸ ਜਸ ਲਈ। ਮੈਂ, ਵੀਰਾ ਤੇ ਮੰਮੀ ਆਏ ਆ। ਵੀਰੇ ਨੇ ਲੈਣਾ ਸੀ ਆਪਣੇ ਕੈਫੇ ਲਈ ਸਮਾਨ, ਜਿਵੇਂ ਬਨਸ ਵਗੈਰਾ, ਤੇ ਨਾਲ ਹੀ ਸਬਜ਼ੀਆਂ ਵਗੈਰਾ ਲੈ ਲਈਆਂ। ਤੇ ਨਾਲ ਮੈਂ ਇੱਕ ਸਟੈਂਡ ਲਿੱਤਾ ਕੱਪੜੇ ਸੁੱਕਣੇ ਪਾਉਣ ਨੂੰ, ਆਪਣੇ ਕਾਕੇ ਦੇ ਕੱਪੜੇ ਪਾਉਣ ਲਈ, ਕਿਉਂ ਕਾਕੇ ਦੇ ਕੱਪੜੇ ਇੱਧਰ ਉੱਧਰ ਵਿਚਾਰੇ ਦੇ ਘੁੰਮਦੇ ਰਹਿੰਦੇ ਸੀ, ਕਦੇ ਕਿੱਥੇ ਪਏ ਨੇ ਕਿੱਥੇ। ਸੋ ਇਬਾਦਤ ਦੇ ਕੱਪੜੇ ਇਸ ਤੇ ਆ ਜਾਇਆ ਕਰਨਗੇ। ਨਾਲ ਹੋਰ ਛੋਟਾ ਮੋਟਾ ਸਮਾਨ ਲੈਣਾ ਸੀ ਮੈਂ, ਜਿਵੇਂ ਕਿ ਕੁਝ ਮਲਟੀਵਿਟਾਮਿਨਸ ਖਤਮ ਹੋਏ ਨੇ ਜਾਂ ਇੱਕ ਦੋ ਚੀਜ਼ਾਂ ਹੋਰ ਲੈਣੀਆਂ ਨੇ, ਹਨਾ, ਉਹ ਲੈ ਕੇ ਫਿਰ ਹੁਣ ਚਲੀਏ। ਪਹਿਲਾਂ ਮਾਮਾ ਜੀ ਘਰੇ ਗਏ ਸੀ ਔਰ ਮੰਮੀ ਉੱਥੇ ਹੀ ਨੇ, ਫਿਰ ਮੈਂ ਤੇ ਵੀਰਾ ਬਾਜ਼ਾਰ ਆ ਗਿਆ। ਹੁਣ ਜਾਂਦੇ ਹਾਂ, ਸਰ੍ਹੋਂ ਦਿੱਤੀ ਹੈ ਸੱਚ ਵੀਰੇ ਨੇ ਚੱਕੀ ਦੇ ਉੱਪਰ ਸਰ੍ਹੋਂ ਦਾ ਤੇਲ ਕਢਾਉਣ ਲਈ, ਉਹ ਵੀ ਚੱਕਣੀ ਹੈ। ਉਸ ਤੋਂ ਬਾਅਦ ਜਾਂਦੇ ਹਾਂ ਘਰ ਤੇ ਤੁਹਾਨੂੰ ਮਿਲਦੇ ਹਾਂ ਫਿਰ ਕੱਲ੍ਹ ਇੱਕ ਨਵੇਂ ਵਲੋਗ ਦੇ ਵਿੱਚ। ਤੁਸੀਂ ਬਾਕੀ ਧੰਨਵਾਦ ਕਰਦਾ, ਤੁਸੀਂ ਹਰੇਕ ਵਲੋਗ ਨੂੰ ਇੰਨਾ ਪਿਆਰ ਦਿੰਦੇ ਹੋ, ਆਪਣੀ ਫੈਮਿਲੀ ਸਮਝ ਕੇ ਹਰੇਕ ਸੋਹਣੇ ਸੋਹਣੇ ਕਮੈਂਟ ਕਰਦੇ ਹੋ। ਦੋਸਤੋ, ਤੁਹਾਡੇ ਕਮੈਂਟ, ਹਰ ਇੱਕ ਕਮੈਂਟ ਸਾਡੇ ਸਿਰ ਮੱਥੇ ਆ। ਇੱਕ ਗੱਲ ਖਾਸ ਕਹਿਣਾ ਚਾਹੁੰਦਾ, ਕੋਈ ਪਲੀਜ਼ ਇਹ ਨਾ ਸੋਚਿਆ ਕਰੋ ਵੀ ਮੈਂ ਤੁਹਾਡੇ ਕਮੈਂਟ ਨਹੀਂ ਪੜ੍ਹਦਾ ਜਾਂ ਕਿਰਨ ਤੁਹਾਡੇ ਕਮੈਂਟ ਨਹੀਂ ਪੜ੍ਹਦੇ। ਮੈਂ, ਕਿਰਨ, ਈਵਨ ਮੇਰੇ ਵੀਰਾ ਭਾਬੀ, ਈਵਨ ਬੱਚੇ ਤੱਕ ਵੀ ਸਾਰੇ ਕਮੈਂਟ ਪੜ੍ਹਦੇ ਨੇ। ਤੇ ਕੀ ਹੁੰਦਾ, ਕਮੈਂਟਸ ਬਹੁਤ ਜ਼ਿਆਦਾ ਹੁੰਦੇ ਨੇ, ਇਸ ਕਰਕੇ ਹਰੇਕ ਕਮੈਂਟ ਨੂੰ ਰਿਪਲਾਈ ਨਹੀਂ ਕਰ ਪਾਉਂਦੇ ਆਪਾਂ, ਕਿਉਂਕਿ because comment ਪੜ੍ਹੀ ਜਾਓ ਪੜ੍ਹੀ ਜਾਓ, ਬਹੁਤ ਕਮੈਂਟ, ਕਿਉਂਕਿ ਇੱਕ ਆਪਾਂ ਵਾਈ ਟੀ ਸਟੂਡੀਓ ਦੇ ਉੱਪਰ ਦੇਖਦੇ ਹਾਂ ਸਾਰੇ ਕਮੈਂਟ, ਜਿਵੇਂ ਪਿਛਲੇ ਵਲੋਗ ਦੇ ਉੱਪਰ ਕਮੈਂਟ ਆਏ, ਫਿਰ ਪਿਛਲੇ ਤੋਂ ਪਿਛਲੇ ਉਸ ਸਾਰੇ VLOGS ਦੇ ਕਮੈਂਟ ਕਈ ਵਾਰ ਲੇਟ ਆ ਰਹੇ ਹੁੰਦੇ ਨੇ, ਫਿਰ ਇੱਕੋ ਥਾਂ ਤੇ ਇਕੱਠੇ ਕਮੈਂਟਸ ਹੁੰਦੇ ਨੇ। ਸ਼ੋਰਟਸ ਦੇ ਵੀ ਕਮੈਂਟ ਘੱਟੋ ਘੱਟ ਮਤਲਬ ਤੁਸੀਂ ਦੱਸ ਨਹੀਂ ਸਕਦਾ ਕਿੰਨੇ ਕਮੈਂਟ ਹੁੰਦੇ ਨੇ। ਤਾਂ ਪਿਆਰ ਤੁਸੀਂ ਬਹੁਤ ਕਰਦੇ ਹੋ, ਫਿਰ ਹਰੇਕ ਕਮੈਂਟ ਰਿਪਲਾਈ ਨਹੀਂ ਕੀਤਾ ਜਾਂਦਾ। ਮੈਂ ਲਾਈਕ ਹਰੇਕ ਕਮੈਂਟ ਕਰਦਾ, ਤੁਹਾਨੂੰ ਯਕੀਨ ਨਹੀਂ ਤਾਂ ਮੈਂ ਤੁਹਾਨੂੰ ਦਿਖਾਊਂਗਾ ਸਕਰੀਨਸ਼ਾਟ ਲੈ ਕੇ ਕਿਸੇ ਦਿਨ, ਪੜ੍ਹਦੇ ਹਾਂ, ਬੜਾ ਅੱਛਾ ਲੱਗਦਾ ਕਮੈਂਟ ਪੜ੍ਹ ਕੇ ਤੁਹਾਡੇ। ਤੇ ਪਲੀਜ਼ ਤੁਸੀਂ ਆਪਣਾ ਪਿਆਰ ਇੱਦਾਂ ਹੀ ਬਣਾਈ ਰੱਖਿਓ। ਤੇ ਬਹੁਤ ਇੰਜੋਏ ਕਰ ਰਹੇ ਹਾਂ ਪਿੰਡ ਦੇ ਵਿੱਚ, ਇਬਾਦਤ ਵੀ ਬਹੁਤ ਇੰਜੋਏ ਕਰ ਰਹੀ ਹੈ, because ਇੱਥੇ ਦਾਦਾ ਦਾਦੀ ਬੱਚੇ ਸਾਰੇ ਨੇ, ਧੁੱਪ ਵਿੱਚ ਬਹਿ ਜਾਣਾ, ਫਿਰ ਸ਼ਾਮ ਨੂੰ ਇਕੱਠੇ ਹੋ ਕੇ ਚਾਹ ਪੀਣੀ, ਗੱਲਾਂ ਬਾਤਾਂ ਮਾਰਨੀਆਂ, ਡੈਫੀਨੇਟਲੀ ਬਹੁਤ ਮਜ਼ਾ ਆਉਂਦਾ ਇੱਥੇ, ਹੈ ਨਾ। ਓਬਵੀਅਸਲੀ ਕੰਮ ਤਾਂ ਚਲੋ ਇਫੈਕਟ ਕਰਦਾ ਹੀ ਹੈ, ਮੇਰਾ ਕੰਮ ਇਫੈਕਟ ਕਰਦਾ ਹੈ, ਬਟ ਕੋਈ ਨਹੀਂ, ਮੇਰਾ ਕੰਮ ਜ਼ਿਆਦਾ ਤਾਂ ਲੈਪਟੋਪ 'ਤੇ ਹੀ ਹੁੰਦਾ, ਔਨਲਾਈਨ ਹੀ ਹੁੰਦਾ। ਜਿਨ੍ਹਾਂ ਨੇ ਮਿਲਣਾ ਹੁੰਦਾ ਮੈਨੂੰ, ਉਹ ਕਈ ਵਾਰ ਦਿੱਕਤ ਆ ਰਹੀ ਆ ਰਹੀ ਹੈ ਮੈਨੂੰ ਥੋੜ੍ਹੀ ਜਿਹੀ। ਮੈਂ ਜਿਹੜੇ ਮਿਲਣਾ ਚਾਹੁੰਦੇ ਨੇ ਕੰਮ ਰਿਲੇਟਡ, ਉਹ ਮੈਨੂੰ ਰਾਜਪੁਰਾ ਆ ਕੇ ਮਿਲ ਸਕਦੇ ਨੇ, ਮੈਂ ਰਾਜਪੁਰੇ ਮਿਲ ਸਕਦਾ। ਤੇ otherwise you will have to wait for a month, ਮਹੀਨੇ ਦੀ ਇੱਕ ਦੇਰੀ ਰਹੇਗੀ। ਜਨਵਰੀ ਦੇ ਮਿਡ ਤੋਂ ਬਾਅਦ ਮੈਂ ਜਾਵਾਂਗਾ, ਜਦੋਂ ਥੋੜ੍ਹੀ ਠੰਡ ਘਟੇਗੀ। ਹਾਲੇ ਠੰਡ ਠੰਡ ਮੈਂ ਇੱਥੇ ਹੀ ਰਹਿਣੀ, ਕਿਉਂਕਿ ਇਬਾਦਤ ਨੂੰ ਧੁੱਪਾਂ ਲਵਾਉਣੀਆਂ ਜ਼ਰੂਰੀ ਨੇ, ਔਰ ਇਬਾਦਤ ਤੇ ਕਰਕੇ ਮੈਨੂੰ ਥੋੜ੍ਹਾ ਜਿਹਾ ਡਿਸੀਜਨ ਲੈਣਾ ਪੈ ਰਿਹਾ। ਔਰ ਓਬਵੀਅਸਲੀ ਮੇਰਾ ਕੰਮ, ਮੇਰੀ ਕਲਾਸਿਸ ਦਾ ਵੀ ਕੋਈ ਕੰਮ ਬੜਾ ਇਫੈਕਟ ਕਰ ਰਿਹਾ, ਸਟੂਡੈਂਟਸ ਦਾ ਵੀ ਕਰ ਰਿਹਾ, ਇਮੀਗ੍ਰੇਸ਼ਨ ਵਾਲਾ ਕੰਮ ਵੀ ਕਰ ਰਿਹਾ। ਕੋਈ ਗੱਲ ਨਹੀਂ, ਇਬਾਦਤ ਉੱਪਰ ਕੁਛ ਨਹੀਂ ਗਾ। ਤੇ ਹੁਣ ਵੀਰ ਜੀ ਆਉਂਦੇ ਨੇ, ਵੱਡੇ ਵੀਰੇ, ਹੁਣੇ ਉਹ ਖੜ੍ਹੇ ਨੇ ਦੁਕਾਨ 'ਤੇ, ਮੈਂ ਇਹਨਾਂ ਐਡੀਟਿੰਗ ਕਰ ਲਾਂ VLOGS ਦੀ। ਮਿਲਦੇ ਹਾਂ ਤੁਹਾਨੂੰ ਕੱਲ੍ਹ ਇੱਕ ਨਵੇਂ ਵਲੋਗ ਵਿੱਚ, ਦਿਓ ਇਜਾਜ਼ਤ, ਬਾਏ ਬਾਏ।